ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਤੜਕੀ ਤੜਕੀ ਆਲੂਆਂ ਨੂੰ ਪਾਣੀ ਅੱਜ ਚੱਲ ਰਿਹਾ ਆਪਣਾ, ਤੇ ਝੋਨੇ ਦਾ ਵੀ ਕੰਮ ਚੱਲੀ ਜਾ ਰਿਹਾ ਕਿ ਹੁਣ 10-11 ਵਜੇ ਬਾਈ ਮਸ਼ੀਨ ਲਾਵਾਂਗੇ। ਚਲੋ ਮੈਂ ਕਿਹਾ ਪਹਿਲਾਂ ਬੰਦਿਆਂ ਨਾਲ ਲੱਗ ਕੇ ਆਪਾਂ ਆਲੂ ਭਰਾ ਦਈਏ। ਤੂਆ ਪਾਣੀ ਚੱਲ ਰਿਹਾ ਬਾਈ, ਕੱਲ੍ਹ ਕੁਛ ਖੇਤਾਂ ਨੂੰ ਲਾਤਾ ਤੀ ਆਪਣੇ ਬੰਦਿਆਂ ਨੇ, ਤੇ ਬਾਕੀ ਅੱਜ ਚੱਲ ਰਿਹਾ ਕੰਮ। ਤੇ ਬਾਕੀ ਹੁਣ ਉੱਧਰ ਜਿਹੜੇ ਆਪਣੇ ਆਲੂ ਬੀਜੇ ਵੇ ਨੇ ਹੁਣ ਨਵੇਂ, ਉਹਨਾਂ ਦੀਆਂ ਖਾਲਾਂ ਦਾ ਕੰਮ ਚੱਲ ਰਿਹਾ ਪਿੱਛੇ। ਤੇ ਬੜੇ ਵੀਰਾਂ ਦੇ ਬਾਈ ਕਮੈਂਟ ਆਉਂਦੇ ਹੁੰਦੇ ਨੇ ਵੀ ਆਲੂਆਂ ਦਾ ਖਰਚਾ ਦੱਸੋ, ਖਰਚਾ ਦੱਸੋ। ਬਾਈ ਆਪਣੇ ਤਾਂ ਮੋਟੇ ਜਿਹੇ ਅੰਦਾਜ਼ੇ ਲਾਏ ਵੇ ਨੇ ਹਨਾ, ਵੀ ਜੇ ਕੋਈ ਨਵਾਂ ਵੀਰ ਆਲੂ ਬੀਜਦਾ ਤਾਂ 40,000 ਰੁਪਈਆ ਇੱਕ ਕਿੱਲੇ ਤੇ ਖਰਚਾ ਆ ਜਾਂਦਾ। ਸੀਡ, ਰੇਹ, ਡੀਜ਼ਲ ਤੇ ਲੇਬਰ ਦਾ ਖਰਚਾ, ਪੂਰਾ 40,000 ਰੁਪਈਆ ਬਾਈ ਇੱਕ ਕਿੱਲੇ ਤੇ ਖਰਚਾ ਆ ਜਾਂਦਾ। ਬਾਕੀ ਇਹਨੂੰ ਪਾਲਣ ਤੇ ਲਾ ਲਓ ਤੁਸੀਂ। ਤੇ ਬਾਈ ਆਪਣੇ ਮੋਟੇ ਜਿਹੇ ਅੰਦਾਜ਼ੇ ਲਾਏ ਵੇ ਹੁੰਦੇ ਨੇ ਵੀ ਜੇ ਮੰਨ ਕੇ ਚਲੋ ਬਾਈ ਕੱਚਾ ਆਲੂ ਆ, ਜਿਵੇਂ 80 ਕੁ ਕੁਆਂਟਲ ਦਾ ਨਿਕਲਦਾ, 80-85 ਦਾ, 80-85 ਦਿਨ ਤੇ ਆਪਾਂ ਪੱਟਦੇ ਆ ਉਹਨੂੰ ਹਨਾ। ਤੇ ਜੇ ਤਾਂ ਉਹ ਬਾਈ 15 ਤੋਂ ਲੈ ਕੇ 20 ਰੁਪਈਏ ਤੱਕ ਵਿਕ ਰਿਹਾ ਤਾਂ ਆਪਾਂ ਨੂੰ ਵਧੀਆ ਵਾਰਾ ਖਾਂਦਾ, ਤਾਂ ਚਾਰ ਪੈਸੇ ਆਲੂ ਦੇ ਜਾਂਦਾ ਹਨਾ। ਪੱਕਾ ਆਲੂ ਜਦੋਂ ਆਪਣਾ ਬਾਈ ਝਾੜ ਆ ਜਿਹੜਾ 100 ਪਲੱਸ ਹੋ ਜਾਂਦਾ, 100 ਤੋਂ ਲੈ ਕੇ 150 ਕੁਆਂਟਲ ਤੱਕ ਹੋ ਜਾਂਦਾ, ਉਦੋਂ ਫਿਰ ਜਿਹੜਾ ਆਲੂ ਦਾ ਰੇਟ ਆ ਉਹ ਘਟ ਜਾਂਦਾ, 10-11 ਰੁਪਈਏ ਰਹਿ ਜਾਂਦਾ। ਤੇ ਬਾਈ ਉਹ ਫਿਰ ਤੁਹਾਡੇ ਖੇਤ ਡਿਪੈਂਡ ਕਰਦੇ ਨੇ ਵੀ ਝਾੜ ਤੁਹਾਨੂੰ 100 ਦਾ ਦਿੰਦੇ ਨੇ, ਤੁਹਾਡੀ ਮਿਹਨਤ ਦੱਸਦੀ ਆ ਵੀ ਝਾੜ ਤੁਹਾਡਾ ਕਿੰਨਾ ਆਉਂਦਾ ਹਨਾ। ਤੇ ਕੁੱਲ ਮਿਲਾ ਕੇ ਬਾਈ ਜੇ ਸਮਾਂ ਸਹੀ ਰਹਿੰਦਾ, ਰੇਟ ਸਹੀ ਰਹਿੰਦਾ, ਤਾਂ ਆਲੂ ਵਰਗੀ ਫਸਲ ਨਹੀਂ ਹੈਗੀ ਕੋਈ ਵੀ। ਇੱਕ ਤਾਂ ਆਉਂਦੀ ਬਹੁਤ ਛੇਤੀ ਆ, ਇੱਕ ਨੰਬਰ 2 ਤੇ ਕੰਮ ਇੰਨਾ ਵਧੀਆ ਇਹ ਬਾਈ, ਮਤਲਬ ਬੰਦੇ ਦਾ ਜੀਅ ਲੱਗਦਾ ਹਨਾ। ਤੇ ਸਾਰੇ ਵੀਰ ਥੋੜ੍ਹੇ ਥੋੜ੍ਹੇ ਲਾਇਆ ਕਰੋ, ਆਪਾਂ ਇਹ ਨਹੀਂ ਕਹਿੰਦੇ ਹੈਗੇ ਹਨਾ। ਕਿਉਂ ਬਾਈ ਹੁਣ ਖੇਤੀਆਂ ਨੇ ਜਿਹੜੀਆਂ ਬਦਲਣੀਆਂ ਤਾਂ ਪੈਣਗੀਆਂ ਹੀ ਸਾਰਿਆਂ ਨੂੰ ਹਨਾ। ਤਾਂ ਹੁਣ ਠੇਕੇ ਨੇ ਜਿਹੜੇ ਉਹ ਇੰਨੇ ਵਧੇ ਵੇ ਨੇ, ਜੇ ਆਪਾਂ ਹੁਣ ਫਸਲਾਂ ਨੇ ਤਿੰਨ ਲਵਾਂਗੇ ਤਾਂ ਕਿਤੇ ਜਾ ਕੇ ਪੜਤਾ ਪੈਂਦਾ ਹਨਾ। ਐਤਕੀ ਜੀਰੀ ਦਾ ਝਾੜ ਆ ਜਿਹੜਾ ਬਹੁਤ ਘੱਟ ਆ ਬਈ, ਜੀਰੀ ਦੇ ਝਾੜ ਘੱਟ ਕਰਕੇ ਹੀ ਆਲੂ ਐਤਕੀ ਆਪਾਂ ਨੇ ਜ਼ਿਆਦਾ ਵਧਾ ਤੇ ਬਈ, ਮਤਲਬ ਚਲੋ ਘਾਟਾ ਨਾ ਪਵੇ ਹਨਾ। ਘਾਟਾ ਚਲੋ ਫੇਰ ਵੀ ਬਾਈ ਜੀਰੀ ਹੁਣ 5, 5.25, ਕੁਛ ਖੇਤ 5.5, ਕੁਛ ਕੁ ਖੇਤ ਜਾਣੀ 30 ਕੁਆਂਟਲ ਤੱਕ ਗਏ ਨੇ ਜਿਹੜੇ ਆਪਣੇ ਪਹਿਲਾਂ ਵੱਢੇ ਤੇ ਹਨਾ। ਤੇ ਵਿੱਚ ਬਾਈਆਂ ਦੇ ਕਮੈਂਟ ਮੈਂ ਪੜ੍ਹਦਾ ਹੁੰਨਾ ਕਿ ਲੋਕਾਂ ਦੀਆਂ ਵੀਡੀਓ ਤੇ ਵੀ ਮੈਂ ਦੇਖਦਾ ਹੁੰਨਾ ਹਨਾ, ਵਿੱਚ ਕਿਸੇ ਬਾਈ ਦਾ ਪਾਇਆ ਹੋਇਆ ਵੀ ਮਤਲਬ ਉਹ 250 ਕੱਟਾ ਹੋ ਗਿਆ 3.5 ਕਿੱਲਿਆਂ 'ਚ। ਬਾਈ ਹੋ ਜਾਂਦਾ ਹੁੰਦਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਐਤਕੀ ਬਾਈ ਜਿਹੜੇ ਬੰਦੇ ਦੀ ਮਿਹਨਤ ਕਰੀ ਹੋਈ ਆ ਫਸਲ ਤੇ, ਸਪਰੇਹਾਂ ਕਰੀਆਂ ਹੋਈਆਂ ਨੇ ਵਧੀਆ ਹਨਾ, ਤਕੜਾ ਝੋਨਾ ਤੀ ਬਾਈ, ਉਹੀ ਝੋਨੇ ਨਿਕਲ ਰਹੇ ਨੇ, ਨਹੀਂ 3, 3.5 ਤੋਂ ਝੋਨਾ ਵਧਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਹੈਗਾ। ਮੈਂ ਦੇਖੇ ਵੇ ਨੇ ਸਾਡੇ ਵੀ ਜਿਹੜੇ ਬੰਦੇ ਮਤਲਬ ਐਂ ਵੀ ਖੇਤ 'ਚ ਜੀਰੀ ਲਾ ਕੇ ਗਏ ਨਹੀਂ ਹੈਗੇ, ਬੰਦਿਆਂ ਨੂੰ ਕਹਿ ਤਾ ਦਵਾਈ ਪਾ ਦਿਓ, ਐਂ ਕਰ ਦਿਓ, ਫਲਾਣਾ ਕਰ ਦਿਓ, ਬਾਈ ਉਹਨਾਂ ਦੇ 3, 3.25, 3.5 ਤੱਕ 26 777 ਨਿਕਲੀ। ਜਿਹੜਿਆਂ ਦੀ ਮਿਹਨਤ ਕਰੀ ਹੋਈ ਆ, ਹਾਂ, ਉਹਨਾਂ ਦੀ 5 ਤੋਂ ਲੈ ਕੇ 6 ਕੁਆਂਟਲ ਤੱਕ ਜੀਰੀ ਆ ਰਹੀ ਆ। ਇੱਕਣੇ ਬਾਸਮਤੀ ਦਾ ਤੀ ਬਾਈ 1.5, 2, 2.5 ਦੀਆਂ ਰਹੀਆਂ ਨੇ, ਜਿਹੜਿਆਂ ਦੀ ਮਿਹਨਤ ਕਰੀ ਹੋਈ ਆ ਉਹ 4 ਤੱਕ ਵੀ ਲੈ ਗਏ ਹਨਾ।
ਬਾਕੀ ਚਲੋ ਦੇਣਾ ਪਰਮਾਤਮਾ ਨੇ ਬਾਈ, ਮਿਹਨਤ ਆਪਣੇ ਹੱਥਾਂ ਕਰਨੀ ਹਨਾ, ਮਿਹਨਤ ਕਰੋ ਆਪਣੀ ਫਸਲ ਤੇ ਡਟ ਕੇ, ਕਿਉਂ ਬਾਈ ਖੇਤ ਖਾਲੀ ਰੱਖ ਕੇ ਕੋਈ ਫਾਇਦਾ ਨਹੀਂ ਹੈਗਾ। ਤੇ ਬਾਈ ਕੰਟੈਕਟ ਦਾ ਵੀ ਚੱਲ ਰਿਹਾ ਪ੍ਰੋਜੈਕਟ ਹਨਾ, 9 ਕੁ ਰੁਪਈਏ ਨੂੰ ਕੰਟੈਕਟ ਚੱਲ ਰਿਹਾ, ਬਾਰਦਾਨਾ ਵੀ ਉਹਨਾਂ ਦਾ ਦੇਣਾ ਉਹਨਾਂ ਨੇ ਆਪਣਾ, ਤੇ ਆਪਾਂ ਨੇ ਕੁਛ ਕੁ ਕੰਟੈਕਟ ਕਰ ਲਿਆ ਹਨਾ। ਤੇ ਬਾਕੀ ਹੁਣ ਮੌਕੇ ਤੇ ਦੇਖਾਂਗੇ ਵੀ ਕੀ ਬਣਦਾ। ਜੇ ਕੱਚੇ ਆਲੂ ਦਾ ਰੇਟ ਵਧੀਆ ਰਿਹਾ ਬਾਈ, ਕੁਛ ਆਪਾਂ ਕੱਚਾ ਪੱਟ ਦਨੇ ਹੁੰਦੇ ਆ ਹਰੇਕ ਸਾਲ, ਕਿਉਂ ਮੱਕੀ ਗੇਤੀ ਹੋ ਜਾਂਦੀ ਆ, ਗਾਹਾਂ ਫਿਰ ਆਪਾਂ ਨੇ ਆਲੂ ਏ ਲਾਉਣਾ ਹੁੰਦਾ ਖੇਤਾਂ 'ਚ, ਉਹਦੇ ਕਰਕੇ ਫਿਰ ਕੁਛ ਖੇਤ ਆਪਣੇ ਵਿਹਲੇ ਹੋ ਜਾਂਦੇ ਨੇ, ਉਹਨਾਂ 'ਚ ਫਿਰ ਆਪਣਾ ਆਲੂ ਆ ਜਿਹੜਾ ਉਹ ਗੇਤਾ ਲੱਗ ਜਾਂਦਾ। ਜਿਵੇਂ ਹੁਣ ਆਹ ਆਪਾਂ ਨੇ ਮੰਨ ਕੇ ਚਲੋ ਵੀ 24-25 ਅਕਤੂਬਰ ਨੂੰ ਲਾਤਾ ਤੀ। ਪਹਿਲਾਂ ਬਾਈ ਬਹੁਤ ਡਰਾਇਆ ਇਹ ਆਲੂ ਨੇ, ਮਹਾਂ ਇਹ ਤਾਂ ਨਹੀਂ ਹੁੰਦਾ ਹੈਗਾ, ਪਰ ਬਾਬੇ ਦੀ ਕਿਰਪਾ ਇੰਨੀ ਰਹੀ ਆ ਵੀ ਆਲੂ ਆਪਣਾ ਸਾਰਾ ਜਿਹੜਾ ਐਨ ਖੁੱਡ ਭਰਿਆ ਆ। ਅੱਜ ਦੂਆ ਪਾਣੀ ਚੱਲ ਰਿਹਾ, ਪੂਰਾ ਵਧੀਆ ਜਾਣੀ ਐਨ ਨਿਕਲਿਆ। ਚਲੋ ਮੀਂਹ ਨੇ ਥੋੜ੍ਹੀ ਜਿਹੀ ਕਰੰਟ ਕਰਤੀ ਤੇ ਜਾਣੀ ਵਧੀਆ ਨਿਕਲਿਆ ਆ। ਤੇ ਬਾਕੀ ਬਾਈ ਲੋਕਾਂ ਨੂੰ ਸੀਡ ਦੇ ਨਾਂ ਤੇ ਬਹੁਤ ਠੱਗਿਆ ਜਾਂਦਾ ਹੈ, G2, G3, G3 ਜਨਰੇਸ਼ਨਾਂ ਕਹਿ ਕੇ। ਬਾਈ ਆਪਾਂ ਦੇਵਾਂਗੇ ਸੀਡ ਜਿਹੜੇ ਵੀਰਾਂ ਨੂੰ ਚਾਹੀਦਾ ਹੋਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹਨਾ। ਪਰ ਉਹ ਕੰਮ ਨਹੀਂ ਹੈਗਾ ਵੀ ਆਪਾਂ ਲੁੱਟਣ ਵਾਲਾ ਕੰਮ ਕਰਨਾ, ਕਿਉਂ ਜਿਹੜੀਆਂ ਨਾਮੀ ਕੰਪਨੀਆਂ ਦਾ ਜਿਨ੍ਹਾਂ ਦਾ ਨਾਮ ਚੱਲ ਰਿਹਾ ਹਨਾ, ਉਹੀ ਲੁੱਟੀ ਜਾਂਦੇ ਨੇ ਬਾਈ ਲੋਕਾਂ ਨੂੰ, ਸਟੋਰਾਂ ਵਾਲੇ ਲੁੱਟੀ ਜਾਂਦੇ ਨੇ। ਸਟੋਰਾਂ ਵਾਲਿਆਂ ਨੇ ਐਤਕੀ ਸ਼ੂਗਰ ਫਰੀ ਦਾ ਬੀਜ ਦੇ ਦੇ ਲੋਕਾਂ ਦੇ ਖੇਤ ਵਿਹਲੇ ਰਖਾ ਤੇ, ਸਾਲਾ ਬੀਜ ਗਲ ਗਿਆ ਉਹ, ਖੇਤ ਖਾਲੀ ਰਹਿ ਗਏ। ਤਾਂ ਬਾਈ ਇੱਕ ਆਪਣਾ ਇਹ ਲੜ ਬੰਨ੍ਹ ਲਓ ਗੱਲ, ਸ਼ੂਗਰ ਫਰੀ ਵਾਲਾ ਪੁੱਛ ਕੇ ਲੈਣਾ ਜੇ ਬੀਜ ਵੀ ਲੈਣਾ, ਤੇ ਆਪਣਾ ਸੀਡ ਵੀ ਨਹੀਂ ਰੱਖਣਾ ਸ਼ੂਗਰ ਫਰੀ ਦੇ ਵਿੱਚ ਆਪਾਂ ਨੇ ਹਨਾ। ਕਿਉਂ ਵਿੱਚ ਨਵੇਂ ਬਾਈਆਂ ਨੂੰ ਪਤਾ ਨਹੀਂ ਹੁੰਦਾ, ਚਲੋ ਜਿਹੜੇ ਪੁਰਾਣੇ ਖੇਤੀ ਕਰਦੇ ਨੇ ਆਲੂ ਦੀ, ਉਹਨਾਂ ਨੂੰ ਤਾਂ ਸਾਰੀ ਨੌਲੇਜ ਆ ਇਹ ਚੀਜ਼ ਬਾਰੇ। ਆਪਣੇ ਨਾਲ ਤਕਰੀਬਨ ਨਵੇਂ ਬੰਦੇ ਜੁੜੇ ਹੋਏ ਨੇ, ਤਾਂ ਕਰਕੇ ਆਪਣਾ ਮੇਨ ਮਕਸਦ ਹੁੰਦਾ ਵੀ ਤੁਹਾਨੂੰ ਆਪਾਂ ਵਧੀਆ ਗੱਲਾਂ ਦੱਸੀਏ ਹਨਾ, ਤਾਂ ਕਿ ਤੁਸੀਂ ਮੋਟੀਵੇਟ ਹੋਵੋ ਤੇ ਖੇਤੀ ਆ ਜਿਹੜੀ ਉਹ ਆਪਣੀ ਨੂੰ ਪ੍ਰੋਫਿਟ ਵਾਲੇ ਪਾਸੇ ਨੂੰ ਲੈ ਕੇ ਜਾਵੋ ਹਨਾ। ਆਪਣੇ ਕੋਲ ਉਹ ਕੰਮ ਤਾਂ ਹੈ ਨਹੀਂ ਬਾਈ ਵੀ ਆਪਾਂ ਨੇ ਲਾ ਲਏ ਤਾਂ ਕੋਈ ਹੋਰ ਲਾਵੇ ਨਾ ਹਨਾ। ਆਪਾਂ ਕਹਿੰਦੇ ਆ ਸਾਰੇ ਭਰਾ ਕੰਮ ਕਰੋ ਹਨਾ, ਆਨੰਦ ਮਾਣੋ ਯਾਰ ਹਨਾ, ਆਪਣਾ ਕੰਮ ਵੀ ਕਰੋ, ਆਪਣਾ ਸਵਾਦ ਲਓ ਜ਼ਿੰਦਗੀ ਦਾ ਹਨਾ। ਤੇ ਬਾਈ ਆਪਣੇ ਕੋਲ ਵੀ ਆਹੀ ਬਸ ਆਹੀ ਹਿਸਾਬ ਕਿਤਾਬ ਆ ਆਪਣੇ ਕੋਲ, ਆਪਾਂ ਆਪਣਾ ਕੰਮ ਵੀ ਡਟ ਕੇ ਕਰਦੇ ਹਾਂ, ਆਪਾਂ ਜ਼ਿੰਦਗੀ ਦਾ ਆਨੰਦ ਵੀ ਪੂਰਾ ਮਾਣਦੇ ਹਾਂ ਹਨਾ। ਊਈਂ ਮਰੂ ਮਰੂ ਕਰਕੇ ਨਹੀਂ ਆਪਾਂ ਵੀ ਮਤਲਬ ਟਾਈਮ ਜਿਹਾ ਕੱਢਦੇ ਹੈਗੇ। ਹਾਂ, ਕੰਮ ਆਪਾਂ ਪੂਰਾ ਡਟ ਕੇ ਕਰਦੇ ਹਾਂ, ਜੋ ਦੇਣਾ ਆਪਾਂ ਨੂੰ ਪਰਮਾਤਮਾ ਨੇ ਦੇ ਉਹ ਦੇਣਾ ਹਨਾ। ਤੇ ਆਹ ਦੇਖ ਲਓ ਤੁਸੀਂ, ਝਾਤੀ ਮਾਰੋ, ਆਲੂ ਨਿਕਲਣ ਲੱਗ ਗਏ ਪੂਰੇ ਵਧੀਆ ਐਨ। ਚਲੋ ਜਿਹੜਾ ਉੱਪਰ ਆਲੂ ਪਿਆ ਹੁੰਦਾ ਉਹ ਛੇਤੀ ਨਿਕਲ ਆਉਂਦਾ ਹੁੰਦਾ ਹਨਾ। ਤੇ ਬਾਈ ਤਕਰੀਬਨ ਮੈਂ ਪੱਟ ਕੇ ਦੇਖੇ ਨੇ, ਕੱਲ੍ਹ ਪਰਸੋਂ ਤੱਕ ਆਲੂ ਆਪਣਾ ਸਾਰਾ ਬਾਹਰ ਆ ਜਾਊਗਾ। ਲਓ ਜੀ ਬਾਬਿਓ, ਅੱਜ ਆਲੂਆਂ ਨੂੰ ਦੂਆ ਪਾਣੀ ਸਟਾਰਟ ਕਰਤਾ ਆਪਾਂ ਨੇ। ਤੇ ਉਹ ਬਾਈ ਉਧਰ ਹਜੇ ਪਹਿਲਾ ਲਾਉਣਾ ਹੈ ਹਨਾ। ਇਹ ਜਿੰਨੇ ਆਪਣੇ ਸਾਰੇ ਗੇਤੇ ਆਲੂ ਨੇ, ਉਹਨਾਂ ਨੂੰ ਆਪਾਂ ਨੇ ਅੱਜ ਦੂਆ ਪਾਣੀ ਸਟਾਰਟ ਕਰਤਾ। ਅੱਧੇ ਖੇਤਾਂ 'ਚ ਕੱਲ੍ਹ ਬਾਬਲੂ ਉਹਨਾਂ ਨੇ ਲਾ ਵੀ ਦਿੱਤਾ। ਤੇ ਹੁਣ ਬਾਈ ਉਧਰ ਆਪਣੀ ਜੀਰੀ ਖੜ੍ਹੀ ਆ। ਅੱਜ ਤਕਰੀਬਨ ਆਪਣਾ ਜਿਹੜਾ 26 ਝੋਨਾ ਇਹ ਸਾਰਾ ਨਿਬੜ ਜੂਗਾ ਤੇ 10-11 ਕੁ ਵਜੇ ਮਸ਼ੀਨ ਲਾਵਾਂਗੇ। ਬਾਕੀ ਦੀਆਂ ਟਰਾਲੀਆਂ ਕੁਛ ਦੋ ਤਿੰਨ ਮੈਂ ਲਾਹ ਆਇਆ ਤੀ, ਹੁਣ ਫੇਰ ਡੈਡੀ ਹੁਣੀ ਗਏ ਹੋਏ ਨੇ ਲਾਹੁਣ। ਤੇ ਦੂਜਾ ਪਾਣੀ ਬਾਈ ਚੱਲੀ ਜਾਂਦਾ।
ਤੇ ਆਹ ਦੇਖ ਲਓ ਬਾਈ, ਆਪਣੇ ਬਾਈ ਜੀਰੀ ਤੀ ਮੇਨ ਹਨਾ, ਕੱਲੀ ਜੀਰੀ ਤੀ ਆਪਣੇ ਖੇਤਾਂ 'ਚ, ਹੋਰ ਕੋਈ ਕੱਖ ਨਹੀਂ ਹੁੰਦਾ ਹੈਗਾ। ਚਲੋ ਪਹਿਲਾਂ ਕਣਕ ਵਾਲੇ ਵਾਹਣ ਕਰਕੇ ਪਹਿਲੇ ਸਾਲ ਗੁੱਲੀ ਡੰਡਾ ਜ਼ਰੂਰ ਹੋਇਆ। ਤੇ ਆਪਾਂ ਬਾਈ ਤੁਹਾਨੂੰ ਇੱਕ ਗੱਲ ਦੱਸਦੇ ਆਂ, ਇਹਦੇ 'ਚ ਜੀਰੀ ਹੋਣ ਕਰਕੇ ਹੀ ਆਪਾਂ ਇਹਦੇ ਗ੍ਰਾਮੋਸੋਨ ਮਾਰੀ ਤੀ ਹਨਾ। ਜਿਹੜੇ ਵੀਰ ਪਹਿਲੇ ਸਾਲ ਆਲੂ ਲਾਉਂਦੇ ਨੇ, ਜਿਨ੍ਹਾਂ ਦੇ ਖੇਤ ਦੇ ਵਿੱਚ ਜਿਹੜਾ ਕੱਖ ਹੈ, ਜਿਵੇਂ ਚੌੜਾ ਪੱਤਾ ਹੋ ਗਿਆ ਜਾਂ ਆਪਣਾ ਗੁੱਲੀ ਡੰਡਾ ਹੁੰਦਾ ਜਾਂ ਕੋਈ ਹੋਰ ਕੱਖ ਹੁੰਦੇ ਨੇ, ਉਹ ਬਾਈ ਇਹਦੇ ਵਿੱਚ ਨਾ ਅਲਟਰਾਜਨ ਤੇ ਮੈਟਰੀ ਕਹਿ ਦਿੰਦੇ ਆ, ਸੰਕੋਰ ਕਹਿ ਦਿੰਦੇ ਆ ਹਨਾ, ਉਹ ਪਾ ਕੇ ਤੁਸੀਂ ਇਹਦੇ 'ਚ ਸਪਰੇਅ ਕਰ ਸਕਦੇ ਹੋ, ਠੀਕ ਆ। ਅੱਧਾ ਕਿਲੋ ਅਲਟਰਾਜਨ ਪੈ ਜਾਂਦੀ ਆ ਬਾਈ, 200, 200-300 ਗ੍ਰਾਮ ਮਤਲਬ ਤੁਸੀਂ ਉਹ ਪਾ ਸਕਦੇ ਹੋ ਸੰਕੋਰ ਹਨਾ, ਤੇ ਸਪਰੇਅ ਦੇ ਵਿੱਚ। ਤੇ ਉਹ ਬਾਈ ਸੰਕੋਰ ਜਿਹੜੀ ਮੇਨ ਦਵਾਈ ਆ, ਆਪਾਂ ਚਲੋ ਕਣਕ ਤੇ ਕਰੀ ਜਾਂਦੇ ਆ, ਉਹ ਮੇਨ ਆਲੂਆਂ ਵਾਸਤੇ ਹੀ ਬਣੀ ਹੋਈ ਆ, ਉਹਦਾ ਮੇਨ ਕੰਮ ਆਲੂਆਂ ਤੇ ਆ। ਤੇ ਆਹ ਦੇਖੋ ਬਾਈ ਆਲੂ, ਥੋੜਾ ਜਿਹਾ ਮੀਂਹ ਨੇ ਬਾਈ ਕਰੰਡ ਕਰਤੀ ਹਨਾ, ਤੇ ਤਕਰੀਬਨ ਆਲੂ ਸਾਰਾ ਜਿਹੜਾ ਨਿਕਲਣ ਲੱਗ ਗਿਆ, ਜਿਹੜਾ ਕੋਈ ਹੋਸ਼ਾ ਤੀ ਉਹ ਪਹਿਲਾਂ ਆ ਗਿਆ। ਆਹ ਬਾਤ ਤਕਰੀਬਨ ਸਾਰਾ ਧਰਤੀ ਚੱਕੀ ਖੜਾ ਇਹ, ਤੇ ਖੁੱਡ ਦਿਖਣ ਲੱਗ ਗਏ ਬਾਈ। ਆ ਹੁਣ ਪਾਣੀ ਲੱਗ ਗਿਆ, ਕੱਲ੍ਹ ਨੂੰ ਐਨ ਖੁੱਡ ਨੇ ਜਿਹੜੇ ਉਹ ਚਮਕਣ ਲੱਗ ਜਾਣਗੇ, ਕੱਲ੍ਹ ਨੂੰ ਜਾਂ ਪਰਸੋਂ ਤੱਕ ਹਨਾ। ਤੇ ਇਹ ਕੰਮ ਚੱਲੀ ਜਾਂਦਾ। ਬੰਦੇ ਘਟ ਗਏ, ਇਹਨਾਂ ਨੇ ਬਾਈ ਜਾਣਾ 18 ਤਰੀਕ ਨੂੰ, ਤੇ ਮਹਾਂ ਚਲੋ ਪਾਣੀ ਲਵਾ ਦਾਂਗੇ ਫਿਰ ਨਾਲ ਲੱਗ ਕੇ ਇਹਨਾਂ ਦੇ। ਕਿਉਂ ਆਇਆ ਬਾਈ ਮਸ਼ੀਨ 10-11 ਵਜੇ ਚੱਲੂ। ਬਾਕੀ ਅੱਜ ਵੱਢਣਾ ਵੀ ਹਲਦੀ ਵਾਲਾ ਝੋਨਾ ਆਪਾਂ ਨੇ, ਥੋੜੀ ਜਿਹੀ ਲੇਟ ਹੀ ਲਾਵਾਂਗੇ। ਤੇ ਇੱਕ ਬਾਈ ਇਹਦੀ ਪਾਣੀ ਦਾ ਮਤਲਬ ਇਹਨੂੰ ਬਹੁਤ ਹਿਸਾਬ ਨਾਲ ਪਾਣੀ ਦੇਣਾ ਪੈਂਦਾ। ਮੇਨ ਗੱਲ ਤਾਂ ਬਾਈ ਖੇਤ ਲੇਜ਼ਰ ਚਾਹੀਦਾ ਇਹਨੂੰ ਹਨਾ। ਜੇ ਲੇਜ਼ਰ ਆ ਫਿਰ ਤੁਸੀਂ ਥੋੜੀਆਂ ਲੰਬੀਆਂ ਵੀ ਪਾ ਸਕਦੇ ਹੋ, ਨਹੀਂ ਛੋਟੀਆਂ ਪਾਉਣੀਆਂ ਪੈਣਗੀਆਂ ਤੁਹਾਨੂੰ ਇਹ, ਜੇ ਤੁਹਾਡਾ ਖੇਤ ਲੇਜ਼ਰ ਨਹੀਂ ਹੈਗਾ। ਤੇ ਜਿਹੜਾ ਪਾਣੀ ਆ, ਪਾਣੀ ਆਪਾਂ ਮੰਨ ਕੇ ਚਲੋ ਵੀ ਇੰਨਾ ਇੰਨਾ ਪਾਣੀ ਇਹਦੇ 'ਚ ਦੇਣਾ। ਕਿਉਂ ਜਿਹੜੀ ਇਹ ਬਾਈ ਰੇਸਲੀ ਧਰਤੀ ਆ ਨਾ, ਇਹ ਉੱਪਰੋਂ ਤੁਹਾਨੂੰ ਲੱਗੂਗਾ ਵੀ ਸੁੱਕ ਗਈ, ਵਿੱਚੋਂ ਇਹ ਗਾਰੇ ਵਰਗੀ ਪਈ ਹੁੰਦੀ ਆ। ਅਰ ਇਹਨੂੰ ਸਿੱਲ ਆ ਜਿਹੜੀ ਉਹ ਬਹੁਤ ਛੇਤੀ ਚੜ ਜਾਂਦੀ ਆ। ਖੁੱਡ ਤਕਰੀਬਨ ਉਹੀ ਗਿੱਲੇ ਹੋ ਜਾਂਦੇ ਨੇ, ਆਹ ਦੇਖ ਲਓ। ਐਨ ਹੁਣ ਇਹ ਖੁੱਡਾਂ ਨੇ ਗਿੱਲੇ ਹੋ ਜਾਣਾ, ਠੀਕ ਆ। ਤੇ ਬਸ ਇਹਨੂੰ ਆਲੂ ਨੂੰ ਬਾਈ ਪਾਣੀ ਦੀ ਲੋੜ ਹੁੰਦੀ ਆ ਮੇਨ, ਇਹਨੂੰ ਸਿੱਲ ਦੀ ਲੋੜ ਜ਼ਿਆਦਾ ਪੈਂਦੀ ਆ, ਇਹਨੂੰ ਪਾਣੀ ਦੀ ਲੋੜ ਨਹੀਂ ਪੈਂਦੀ। ਆ ਉੱਥੇ ਇੱਕ ਦੋ ਕੁ ਕਿਆਰੀਆਂ 'ਚ ਇਹਨਾਂ ਤੋਂ ਪਾਣੀ ਦੁਬਾਰੇ ਪੈ ਗਿਆ, ਉਹ ਆਪਣੇ ਇੱਕ ਗਵਾਂਢੀ ਨੇ ਪਾਤਾ ਆਪਣੇ ਪਾਣੀ ਇੱਕ ਕਿਆਰੀ 'ਚ। ਚਲੋ ਆਪਾਂ ਕਿਸੇ ਨੂੰ ਕੁਝ ਕਹਿੰਦੇ ਤਾਂ ਹੁੰਦੇ ਨਹੀਂ, ਕੋਈ ਗੱਲ ਨਹੀਂ, ਪੈ ਜਾਂਦਾ ਪਾਣੀ ਯਾਰ। ਅੱਗ ਪਿੱਛੇ ਬਾਈ ਕਦੇ ਵੀ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਕਿਉਂ ਅੱਜ ਅਗਲੇ ਤੋਂ ਪਿਆ, ਕੱਲ੍ਹ ਨੂੰ ਆਪਾਂ ਤੋਂ ਵੀ ਪੈ ਸਕਦਾ ਹਨਾ। ਤੇ ਹਾਜ਼ਮਾ ਰੱਖੀਦਾ ਹੁੰਦਾ ਬਾਈ, ਕਿਉਂ ਮੇਨ ਬਾਈ ਭਾਈਚਾਰਾ ਜਾਂ ਅਗਲਾ ਬਾਅਦ ਚ ਇਹੀ ਗੱਲਾਂ ਕਰਦਾ ਹੁੰਦਾ ਵੀ ਬੰਦਾ ਵਧੀਆ ਤੀ ਯਾਰ ਹਨਾ। ਆਪਣੇ ਨਾਲ ਪੈਸੇ ਨੇ ਨਹੀਂ ਜਾਣਾ, ਆਪਣੇ ਨਾਲ ਕਿਸੇ ਰਿਸ਼ਤੇਦਾਰ ਨੇ ਨਹੀਂ ਜਾਣਾ, ਆਪਣੇ ਨਾਲ ਕਿਸੇ ਯਾਰ ਮਿੱਤਰ ਨੇ ਨਹੀਂ ਜਾਣਾ, ਆਪਣੇ ਨਾਲ ਆਪਣੀਆਂ ਕਮਾਈਆਂ ਹੋਈਆਂ ਸਿਰਫ ਗੱਲਾਂ ਨੇ ਜਾਣਾ ਵੀ ਆਪਣਾ ਜਿਹੜਾ ਕਿਰਦਾਰ ਆ ਉਹ ਕਿਹੋ ਜਿਹਾ ਹਨਾ।
ਤਾਂ ਬਾਈ ਕਿਸੇ ਨਾਲ ਲੜਨਾ ਨਹੀਂ ਚਾਹੀਦਾ ਪਾਣੀ ਯਾਰ ਅੱਗ ਪਿੱਛੇ, ਗਵਾਂਢੀ ਨਾਲ ਤਾਂ ਜਮਾ ਹੀ ਨਹੀਂ ਲੜਨਾ ਚਾਹੀਦਾ। ਕਿਉਂ ਹੁਣ ਕਈ ਵਾਰ ਬਾਈ ਸੇਕ ਵੀ ਲੱਗ ਜਾਂਦਾ ਲਵੇ ਲਵੇ ਮਾੜਾ ਮੋਟਾ ਹਨਾ, ਆਪਾਂ ਤੋਂ ਵੀ ਲੱਗ ਸਕਦਾ, ਉਹ ਅਗਲੇ ਤੋਂ ਵੀ ਲੱਗ ਜਾਂਦਾ ਹੁੰਦਾ, ਤੇ ਪਾਣੀ ਵੀ ਬਾਈ ਪੈ ਜਾਂਦਾ ਹੁੰਦਾ। ਤੇ ਬਾਈ ਇਹ ਚੀਜ਼ਾਂ ਕਰਕੇ ਲੜਨਾ ਨਹੀਂ ਚਾਹੀਦਾ। ਅੱਜ ਆਪਣੀ ਜਿਹੜੀ ਪਿੰਡ ਵਾਲੀ ਜੀਰੀ ਆ, ਉਹਦੇ 'ਚ ਬਾਈ ਕਿਸੇ ਤੋਂ ਪਾਣੀ ਪੈ ਗਿਆ, 1.5 ਕਿੱਲਾ ਭਰਤਾ ਜੀਰੀ ਤਕਰੀਬਨ, ਉਹ ਵੱਢਣ ਵਾਲੀ ਅੱਜ 26। ਅੱਜ ਆਪਣਾ ਉਹ ਖੇਤ ਰਹਿ ਜਾਣਾ ਪਿੰਡ ਵਾਲਾ। ਤੇ ਉਰੇ ਆਪਣਾ ਆਹ ਘਰਾਂ ਲਵੇ ਵਾਲਾ ਏਰੀਆ ਪਰਾਂ ਤੋਂ ਲੱਗੇ ਤੇ ਵੱਢਣ। ਕੱਲ੍ਹ ਆਪਣੀ ਉਹ ਮੋਟਰ ਆ ਜਿਹੜੀ ਉਹ ਫਾਈਨਲ ਹੋ ਗਈ ਉੱਥੇ, ਉਹ ਮੋਟਰ ਤੇ 1.5 ਕਿੱਲਾ ਰਹਿ ਗਿਆ ਪਰ, ਠੀਕ ਆ, ਕਿਉਂ ਆਥਣੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਤੀ। ਤੇ ਇੱਕ ਉਹ ਆਪਣਾ ਖੇਤ ਆ ਬਾਈ, ਉਹਨੂੰ ਦੇਖਦੇ ਆ, ਜੇ ਤਾਂ ਉਹਦੇ 'ਚ ਗਿੱਲ ਨਿਕਲੀ, ਨਹੀਂ ਫਿਰ ਉਹਨੂੰ ਵਾਹਣ ਭਰਾਂਗੇ। ਤੇ ਬਾਕੀ ਹੁਣ ਬਾਈ ਕਣਕ ਬੀਜਣ ਦਾ ਪ੍ਰੋਸੈਸ ਆ, ਉਹ ਜਿਹੜਾ ਤੋਰਾਂਗੇ ਆਪਾਂ। ਕਿਉਂ ਬਾਈ ਆਪਣਾ ਹੋਰ ਚੀਜ਼ ਹੁੰਦੀ ਆ, ਆਪਾਂ ਸ਼ਿਫਟਾਂ 'ਚ ਕਣਕ ਵੀ ਸ਼ਿਫਟਾਂ 'ਚ ਬੀਜਦੇ ਆ। ਕਿਉਂ ਕਈ ਵਾਰ ਕੋਈ ਸਮੇਂ ਵਾਲੀ ਕਣਕ ਦਾ ਝਾੜ ਆ ਜਾਂਦਾ, ਕਈ ਵਾਰ ਕੋਈ ਸਮੇਂ ਵਾਲੀ। ਬਾਕੀ ਤੁਸੀਂ ਵੀ ਬਾਈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਬਈ ਕਦੋਂ ਕੁ ਤੁਸੀਂ ਕਣਕ ਦੀ ਬਿਜਾਈ ਆ ਜਿਹੜੀ ਕਰ ਰਹੇ ਹੋ। ਕਿਉਂ ਬਾਈ ਹੁਣ ਆਪਣੇ ਗਿੱਲ ਪੂਰੀ ਆ ਉਹ ਖੇਤਾਂ 'ਚ, ਪਾਣੀ ਆਪਣੇ ਸਾਰੇ ਲੱਗਿਆ ਵਾ ਤਕਰੀਬਨ। ਜਿਹੜੇ ਅੱਜ ਤੋਂ 5-4 ਦਿਨ ਆਪਾਂ ਨੇ ਪਹਿਲਾਂ ਖੇਤ ਵੱਢੇ ਨੇ, ਉਹਨਾਂ ਦਾ ਸਾਰਿਆਂ ਦਾ ਆਪਾਂ ਵਾਹਣ ਭਰਾਂਗੇ। ਤੇ ਜਿਹੜੀ ਹੁਣ ਵਾਲੀ ਆ ਬਾਈ, ਉਹਦੀ ਆਪਾਂ ਗਿੱਲੇ ਦੱਬਾਂਗੇ, ਕਿਉਂ ਗਿੱਲ ਖੇਤ ਗਾਰੇ ਵਰਗੇ ਪਏ ਨੇ। ਕੱਲ੍ਹ ਟਰਾਲੀ ਵੀ ਬਾਈ ਬਹੁਤ ਔਖੀਆਂ ਨਿਕਲੀਆਂ ਨੇ। ਤੇ ਬਸ ਹੁਣ ਕਰਚੇ ਵੱਢ ਕੇ ਅੱਜ ਛੱਡ ਦਾਂਗੇ ਤੇ ਗੱਠਾਂ ਵਾਲਿਆਂ ਨੂੰ ਕਹਾਂਗੇ ਵੀ ਇੱਕ ਦੋ ਦਿਨ ਤੱਕ ਗੱਠਾਂ ਕਰ ਲਿਓ। ਤਕਰੀਬਨ ਅੱਜ 12-13 ਤਰੀਕ ਹੋ ਗਈ, 20 ਤਰੀਕ ਤੋਂ ਬਾਅਦ ਆਪਾਂ ਕਣਕ ਦੀ ਬਿਜਾਈ ਆ ਜਿਹੜੀ ਉਹ ਚਾਲੂ ਕਰ ਦੇਣੀ ਆ। ਤੇ ਕਣਕ ਬੀਜ ਰਹੇ ਹਾਂ ਆਪਾਂ ਬਾਈ 327, 826, 766, ਇਹ ਤਿੰਨ ਕਣਕਾਂ ਆਪਾਂ ਬੀਜਾਂਗੇ। 222 ਬਾਈ ਸਾਡੇ ਫਿੱਟ ਨਹੀਂ ਹੈਗੀ, ਸਾਡੇ ਖੇਤਾਂ 'ਚ ਨਹੀਂ ਉਹਦਾ ਝਾੜ ਆਉਂਦਾ ਹੈਗਾ। ਆਪਣੇ ਦਾ ਮੇਨ ਪਿਛਲੇ ਸਾਲ ਬੰਪਰ 327 ਯਾਰ 826 ਦਾ ਰਿਹਾ। ਆਹ ਜਿਹੜੇ ਘਰ ਮਗਰ ਤਿੰਨ ਖੇਤ ਨੇ ਆਪਣੇ, ਇਹ 3 ਕਿੱਲਿਆਂ ਦੇ ਵਿੱਚੋਂ ਬਾਈ ਆਪਾਂ ਨੇ ਘਰੇ ਕਣਕ ਰੱਖੀ ਤੀ ਇਹ ਸਾਰੀ, ਉਹ ਇਹ ਚੋਂ 80 ਕੁਆਂਟਲ ਕਣਕ ਦੇ ਹੋਏ ਨੇ। 3 ਕਿੱਲਿਆਂ ਚੋਂ ਥੋੜ੍ਹੀ ਜਿਹੀ ਜਗ੍ਹਾ ਜਾਣੀ ਵੱਧ ਆ, ਇਹ ਵਿੱਘਾ ਲਾ ਲਓ, ਅੱਧਾ ਵਿੱਘਾ ਲਾ ਲਓ। ਕਿਉਂ ਹੁਣ ਬਾਈ ਮਿਣਵੇਂ ਤਾਂ ਖੇਤ ਹੁੰਦੇ ਨਹੀਂ ਹੈਗੇ ਸਾਰੇ ਹਨਾ, ਜਾਣੀ 3 ਕਿੱਲਿਆਂ ਤੋਂ ਥੋੜ੍ਹੀ ਜਿਹੀ ਜਗ੍ਹਾ ਵੱਧ ਜਾਂਦੀ ਆ। ਤੇ ਇਹ 3-3 ਕਿੱਲਿਆਂ ਦੇ ਹੀ ਪਟੇ ਨੇ ਆਪਣੇ, ਆਲੂਆਂ ਵਾਲਾ ਵੀ, ਉੱਪਰਲਾ ਵੀ, ਤੇ ਆਹ ਇੱਧਰ ਵੀ। ਇਹ 3.5 ਕਿੱਲਿਆਂ ਦਾ ਆ ਜਾਂਦਾ, ਕਿਉਂ ਇਹ ਬਾਈ ਮੋਟਰ ਤੋਂ ਚੱਲਦਾ, ਇਹਦੀ ਲੰਬਾਈ ਜ਼ਿਆਦਾ ਵੱਧ ਜਾਂਦੀ ਆ, ਉਹ ਅੰਬਾਂ ਵਾਲੀ ਮੋਟਰ ਤੱਕ ਵਗ ਜਾਂਦੀ ਆ। ਤੇ ਉਹ ਮੂਹਰੇ ਆਪਾਂ ਨੇ ਪਹਿਲਾਂ ਬਾਈ ਉਰੀ ਆਲੂ ਲਾਉਣੇ ਤੇ ਸਾਰੇ ਆਹ ਮੋਟਰ ਤੇ ਹਨਾ, ਤੇ ਫੇਰ ਬਾਈ ਉਧਰ ਡਹਿਰ 'ਚ ਤਾਂ ਹੀ ਲਾਏ ਤੇ ਵੀ ਚਲੋ ਟਾਈਮ ਨਾਲ, ਨਾਲੇ ਇੱਕ ਤਾਂ ਟਾਈਮ ਨਾਲ ਕੰਮ ਨਿਬੜ ਜੂਗਾ ਆਪਣਾ।
ਲਓ ਵੀ ਸੱਜਣੋ, ਕਰਚੇ ਵੱਢ ਤੇ ਕਹਿੰਦੇ ਚੋਬਰ ਨੇ। ਵਾਹਵਾ ਹੀ ਟਾਈਮ ਹੋ ਗਿਆ ਬਾਈ ਕਰਚੇ ਵੱਢਣ ਲੱਗਿਆਂ ਨੂੰ, ਬੇਵਾ ਕਰਾ ਦਿੰਦੇ ਆ। ਪਰ ਆਥਣ ਜੇ ਹੁਣ ਨਜ਼ਾਰਾ ਜਿਹਾ ਆਉਣ ਲੱਗ ਗਿਆ ਸੀ। ਧਰਮਪ੍ਰੀਤ ਚੱਲਦਾ ਨਾ ਜਦ, ਫੇਰ ਨਜ਼ਾਰਾ ਆਉਂਦਾ।
ਚਲੋ ਠੀਕ ਹੈ, ਕਰਚੇ ਵੱਢਤੇ ਆਪਾਂ ਔਖੇ ਸੌਖੇ ਜੇ, ਵਧੀਆ। ਪਹਿਲਾਂ ਬੜੀ ਹਰਾਸਮੈਂਟ ਹੋਈ ਬਈ, ਫਿਰ ਜੀਰੀ ਵੱਢਦੇ ਦੀ ਨਾਲੇ ਤਾਂ ਕੰਮ ਬਾਹਲਾ ਉਲਝਿਆ ਪਿਆ ਸੀ। ਪਰ ਦੋ ਕੁ ਦਿਨ ਦਾ ਹੋਰ ਆ, ਫਿਰ ਥੋੜੇ ਕੁ ਦਿਨ ਆ ਤਾਂ ਹੁਣ ਵਾਹਣ ਭਰ ਦੇਣਾ ਆਪਾਂ ਯਾਰ। ਥੋੜੀ ਹਲੇ ਗੇਤੀ ਉਹ ਲੱਗਦੀ ਹੈ ਕਣਕ, ਕਿਉਂਕਿ ਉਰੇ ਗਿੱਲ ਵੀ ਘੱਟ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਮਿੱਤਰੋ। ਹੁਣ ਕੰਮ ਕਰਦੇ ਕਰਦੇ ਤੁਹਾਡੇ ਵਾਸਤੇ ਵੀਡੀਓ ਬਣਾਉਣੇ ਆ। ਕੋਈ ਪੈਸਾ ਪੂਸਾ ਨਹੀਂ ਤੇ ਇੰਨਾ ਬਣਦਾ ਹੁੰਦਾ ਇਹਦਾ, ਬਸ ਇੱਕ ਸੱਜਣਾ ਦਾ ਪਿਆਰ ਹੁੰਦਾ ਵੀ ਜਿੱਥੇ ਵੀ ਚਾਰ ਭਰਾ ਮਿਲਦੇ ਆ, ਹਰੇਕ ਹੀ ਕਹਿ ਦਿੰਦਾ ਸੀ ਬਾਈ ਯਾਰ ਵੀਡੀਓ ਹੀ ਨਹੀਂ ਪਾਉਂਦੇ, ਪਾਇਆ ਕਰੋ ਯਾਰ, ਪਾਇਆ ਕਰੋ ਯਾਰ। ਤਾਂ ਕਰਕੇ ਫਿਰ ਆਪਾਂ ਨੂੰ ਪਾਉਣ ਲੱਗ ਗਏ ਵੀਡੀਓ ਆਪਾਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੀ ਪਤਾ ਕਦੋਂ ਮਰ ਜਾਣਾ, ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਕਹਿੰਦਾ ਪਿੱਛੇ ਯਾਦਾਂ ਰਹਿ ਜਾਣੀਆਂ। ਹੋਰ ਸੁਣਾਓ ਕਾਇਮ ਹੋ ਬਾਈ, ਹਾਲ ਚਾਲ? ਸਿਹਤਾਂ ਕਾਇਮ ਨੇ ਤੁਹਾਡੀਆਂ? ਕਮੈਂਟ ਕਰਿਆ ਕਰੋ ਯਾਰ ਵੱਧ ਤੋਂ ਵੱਧ, ਗੱਲਾਂ ਬਾਤਾਂ ਕਰਿਆ ਕਰੋ ਕਮੈਂਟਾਂ 'ਚ।